ਜਦੋਂ ਕਿਸੇ ਨੇ ਵੀ ਕੰਮ ਸਿੱਖਣਾ ਹੋਵੇ, ਉਦੋਂ ਉਹ ਬੰਦੇ ਨੂੰ ਕਿਹੜੀਆਂ ਚੀਜ਼ਾਂ ਧਿਆਨ 'ਚ ਰੱਖਣੀਆਂ ਚਾਹੀਦੀਆਂ ਨੇ। ਸਭ ਤੋਂ ਪਹਿਲਾਂ ਇਹ ਦੇਖਣਾ ਵੀ ਤੁਹਾਡੇ ਸ਼ਹਿਰ ਦੇ ਵਿੱਚ ਟੌਪ ਦਾ ਮਿਸਤਰੀ ਕਿਹੜਾ ਹੈ, ਉਹ ਕੰਮ ਦੇ ਵਿੱਚ ਤੁਸੀਂ ਉਹਦੇ ਕੋਲੇ ਲੱਗਣਾ। ਔਰ ਜੇ ਟੌਪ ਦਾ ਮਿਸਤਰੀ ਹੋਊ, ਉਹਦੇ ਕੋਲ ਕੰਮ ਬਹੁਤ ਜ਼ਿਆਦਾ ਹੋਊਗਾ, ਕੰਮ ਜ਼ਿਆਦਾ ਹੋਊਗਾ, ਉਹਦੇ ਕਲਾਇੰਟ ਵਧੀਆ ਹੋਣਗੇ ਤੇ ਉਹਦੇ ਕਲਾਇੰਟ ਨਵੀਂ ਨਵੀਂ ਅਸੈਸਰੀ ਲਵਾਉਣਗੇ ਉਹਦੇ ਤੋਂ। ਤੁਹਾਡੇ ਹੱਥ ਰਾਹੀਂ ਤੇ ਉਹ ਅਸੈਸਰੀ ਲਵਾਂਗੇ, ਤੁਹਾਡਾ ਉਹ ਚੀਜ਼ ਦਾ ਐਕਸਪੀਰੀਅੰਸ ਹੋਊਗਾ। ਦੂਸਰੀ ਗੱਲ, ਹਮੇਸ਼ਾ ਫਸਟ ਕਲਾਸ ਕੰਮ ਕਰਨ ਦੀ ਸੋਚਿਓ। ਕਦੇ ਵੀ ਇਹ ਨਾ ਸੋਚੋ ਕੀ ਫਰਕ ਪੈਂਦਾ ਮਾੜੇ ਜਿਹੇ ਕੰਮ ਨਾਲ, ਕੋਈ ਨਾ, ਇਹਨੂੰ ਕਿਹੜਾ ਕਿਸੇ ਨੇ ਦੇਖਣਾ ਨਾ। ਕਦੇ ਇਹ ਚੀਜ਼ ਨਹੀਂ ਕਰਨੀ, ਕਿਉਂਕਿ ਤੁਹਾਡਾ ਹੱਥ ਨਾ ਉਵੇਂ ਹੀ ਫਿਰ ਸੈਕਿੰਡ ਕਲਾਸ ਵਾਲੀ ਹੋ ਜਾਊਗਾ। ਜਿਹੜੇ ਲੋਕਾਂ ਦਾ ਰਵੱਈਆ ਸੈਕਿੰਡ ਕਲਾਸ ਵਾਲਾ ਹੁੰਦਾ, ਉਹ ਹਮੇਸ਼ਾ ਸਾਰੀ ਉਮਰ ਸੈਕਿੰਡ ਕਲਾਸ ਹੀ ਰਹਿੰਦੇ ਨੇ ਫਿਰ ਉਹ। ਇਹ ਚੀਜ਼ਾਂ ਮੈਂ ਫੋਲੋ ਕੀਤੀਆਂ ਤਾਂ ਮੈਂ ਬਹੁਤ ਚੀਜ਼ਾਂ ਪ੍ਰਾਪਤ ਕਰਨੀਆਂ ਜ਼ਿੰਦਗੀ 'ਚ। ਸੋ ਦੋਸਤੋ, ਕੀ ਹਾਲ ਚਾਲ, ਸਤਿ ਸ਼੍ਰੀ ਅਕਾਲ, ਹੈਲੋ, ਨਮਸਤੇ, ਸਲਾਮ। ਮੈਂ ਤੁਹਾਡਾ ਆਪਣਾ parmveer dhiman. ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਹੁਣ ਆਪਾਂ ਇਸ ਟਾਈਮ ਜਾ ਰਹੇ ਹਾਂ ਇੱਕ ਕਲਾਇੰਟ ਦੇ ਘਰੇ। ਉੱਥੇ ਆਪਾਂ ਜੋ ਵੀ ਉੱਥੇ ਵਾਕਿੰਗ ਕਲੋਜ਼ਟ ਤਿਆਰ ਕਰਨੇ ਨੇ, ਸਾਰੀ PDF file ਮੇਰੇ ਕੋਲ ਹੈਗੀ, ਪ੍ਰਿੰਟ ਕਰ ਲਈ ਸੀ ਮੈਨੇ। ਉਹਨੂੰ ਸਾਰਾ ਕਨਫਰਮ ਕਰਕੇ ਆਉਣਾ ਆਪਾਂ ਨੇ ਕਲਾਇੰਟ ਨੂੰ ਵੀ ਕਿੱਥੇ ਕਿੱਥੇ ਕਿਹੜੀ ਕਿਹੜੀ ਚੀਜ਼ ਬਣੂਗੀ, ਕਿਹੜੇ ਕਮਰੇ ਦੇ ਵਿੱਚ ਕਿੱਦਾਂ ਦੀ ਕਲੋਜ਼ਟ ਬਣੂਗੀ, ਉਹਨੂੰ ਸਾਰਾ ਸਮਝਾ ਕੇ ਆਉਣਾ ਤੇ ਉਹਨੂੰ ਕੱਲੀ ਕੱਲੀ ਚੀਜ਼ ਦੱਸ ਕੇ ਆਉਣੀ ਵੀ ਕੀ ਅਸੈਸਰੀ ਲੱਗੂਗੀ, ਕੀ ਮਟੀਰੀਅਲ ਲੱਗੂਗਾ, ਤੇ ਉਹ ਤੋਂ ਸਾਈਨ ਵਗੈਰਾ ਕਰਵਾ ਕੇ ਲਿਆਉਣੇ ਨੇ। ਸਾਰਾ ਉਹਨੂੰ ਸਮਝਾਇਆ ਜਾਂਦਾ ਆਪਾਂ ਨੇ ਵੀ ਕਪਬੋਰਡ ਦੀ ਹਾਈਟ ਕਿੰਨੀ ਹੋਊਗੀ, ਕਿੰਨੀ ਡੀਪ ਹੋਊਗੀ, ਕੀ ਗੱਲਬਾਤ ਹੋਊਗੀ। ਹੁਣ ਦੇਖੋ, ਮੈਨੂੰ ਕੰਮ ਆਉਂਦਾ ਤਾਂ ਮੈਨੂੰ ਸਾਡੇ ਵਾਲੇ ਗੋਰੇ ਨੇ ਇਹ ਕੰਮ ਕਰਨ ਭੇਜਿਆ ਮੇਜ਼ਰਮੈਂਟ ਵਾਸਤੇ। ਪਤਾ ਵੀ ਹਾਂ, ਇਹ ਹਰ ਇੱਕ ਗੱਲ ਨੂੰ ਹੈਂਡਲ ਕਰ ਲੂਗਾ। ਜੇ ਕੋਈ ਕਲਾਇੰਟ ਕੁਐਸਚਨ ਵੀ ਰੇਜ਼ ਕਰੂਗਾ ਤਾਂ ਇਹ ਉਹਦਾ ਆਨਸਰ ਦੇ ਦੂਗਾ, ਉਹਨੂੰ ਦੱਸ ਦੂਗਾ ਵੀ ਕਿਹੜੀ ਕਿਹੜੀ ਚੀਜ਼ ਹੋ ਸਕਦੀ ਹੈ, ਕਿਹੜੀ ਚੀਜ਼ ਨਹੀਂ ਹੋ ਸਕਦੀ, ਜੇ ਹੋ ਸਕਦੀ ਹੈ ਤਾਂ ਕਿਉਂ ਹੋ ਸਕਦੀ ਹੈ, ਕਿਸ ਵੇ ਨਾਲ ਹੋ ਸਕਦੀ ਹੈ। ਸੋ ਇਸੇ ਕਰਕੇ ਹਮੇਸ਼ਾ ਕੰਮ ਨੂੰ ਗੌਰ ਨਾਲ ਸਿੱਖੋ। ਕਿਤੇ ਵੀ ਲੱਗੇ ਹੋਏ ਨਾ, ਕੰਮ ਨੂੰ ਬਹੁਤ ਰੂਹ ਨਾਲ ਸਿੱਖੋ। ਹਰ ਇੱਕ ਚੀਜ਼ ਵਾਸਤੇ ਆਪਦੇ ਦਿਮਾਗ 'ਚ ਕੁਐਸਚਨ ਪੁੱਟ ਕਰੋ ਵੀ ਇਹ ਕੰਮ ਇੱਦਾਂ ਕਿਉਂ ਹੋ ਗਿਆ। ਆਪਦਾ ਦਿਮਾਗ ਵੀ ਚਲਾਓ, ਇਹ ਕੰਮ ਇੱਦਾਂ ਵੀ ਹੋ ਸਕਦਾ ਸੀ, ਹਨਾ। ਆਪਦੇ ਨਾਲ ਦੇ ਸੀਨੀਅਰ ਬੰਦੇ ਨੇ, ਉਹਨਾਂ ਨੂੰ ਕੁਐਸਚਨ ਰੇਜ਼ ਕਰੋ, ਪੁੱਛੋ ਵੀ ਐਂ ਵੀ ਹੋ ਸਕਦਾ ਸੀ ਜਾਂ ਇਹ ਐਂ ਹੋ ਸਕਦੀ, ਇਸ ਤੋਂ ਇਲਾਵਾ ਹੋਰ ਕਿਵੇਂ ਹੋ ਸਕਦਾ ਸੀ। ਇਹਦੇ ਨਾਲ ਤੁਹਾਡੇ ਨਾ ਆਈਡੀਆਜ਼ ਆਉਣਗੇ। ਬਾਕੀ ਹੁਣ ਆਪਾਂ ਚੱਲਦੇ ਹਾਂ ਸ਼ਾਪ ਤੇ। ਸ਼ਾਪ ਤੇ ਜਾ ਕੇ ਆਪਾਂ ਦੇਖਦੇ ਹਾਂ ਰੋਟੀ ਵਗੈਰਾ ਖਾ ਕੇ। ਇੱਕ ਹੋਰ ਜਗ੍ਹਾ ਤੋਂ ਆਪਾਂ ਨੇ ਸਟੈਂਡ ਜੇ ਚੱਕ ਕੇ ਲਿਆਉਣੇ ਨੇਗੇ। ਉਹ ਆਪਾਂ ਨੂੰ ਗੋਰੇ ਨੇ ਆਪਣੇ ਵਾਲੇ ਨੇ ਐਡਰੈਸ ਭੇਜਤਾ। ਅੱਧਾ ਘੰਟਾ ਉੱਥੇ ਜਾਣ ਨੂੰ ਲੱਗਣਾ ਆਪਣੀ ਸ਼ਾਪ ਤੋਂ, ਫਿਰ ਆਪਾਂ ਉੱਥੇ ਚੱਲਦੇ ਤਾਂ। ਸੋ ਆਪਾਂ ਆ ਚੁੱਕੇ ਹਾਂ ਬਈ ਜੂਇਸ਼ ਬੰਦਿਆਂ ਦੀ ਜਿਹੜੀ ਉਹ ਹੈ ਪ੍ਰੇਅਰ ਹੈਗੀ, ਚਰਚ ਕਹਿ ਸਕਦੇ ਹੋ ਜੂਇਸ਼ ਬੰਦਿਆਂ ਦੀ। ਤੇ ਇੱਥੋਂ ਆਪਾਂ ਨੇ ਸਟੈਂਡ ਜੇ ਚੱਕਣੇ ਨੇ, ਪ੍ਰੇਅਰ ਸਟੈਂਡ ਜੇ। ਸਰਦੂਲ ਆਪਣੇ ਨਾਲ ਹੈ ਤੇ ਵੈਨ ਹੈ ਜਿਹੜੀ ਉਹ ਪਾਰਕ ਲਾ ਰਿਹਾ।
ਤਿੰਨ ਲਿਆਂਦੇ ਨੇ ਆਪਾਂ ਨੇ ਟੇਬਲ ਚੱਕ ਕੇ ਉਹਦੇ ਨਾਲ ਦੇ, ਉਹਨਾਂ ਦੇ ਉੱਤੇ ਆਪਾਂ ਨੇ ਉਹਨਾਂ ਦਾ ਥੋੜ੍ਹਾ ਜਿਹਾ ਡਿਜ਼ਾਈਨ ਵਗੈਰਾ ਚੇਂਜ ਕਰਨਾ ਤੇ ਉਹਨਾਂ 'ਤੇ ਵੀਨੀਅਰ ਦੁਬਾਰੇ ਨਵਾਂ ਲਾਵਾਂਗੇ। ਤੇ ਹੁਣ ਸਰਦੂਲ ਅੰਦਰ ਵੈਨ ਲਾ ਰਿਹਾ ਹੈਗਾ। ਵੈਨ ਅੰਦਰ ਲਾ ਕੇ ਇਹਦੇ ਵਿੱਚ ਅੱਜ ਆਪਾਂ ਨੇ ਸਕੂਲ ਦੇ ਵਿੱਚ ਰਾਤ ਲਾਉਣੀ ਹੈ। ਉਹਦੇ ਵਿੱਚ ਹੁਣ ਜੋ ਵੀ ਮਟੀਰੀਅਲ ਆਪਾਂ ਲੋਡ ਕਰਾਂਗੇ ਵੈਨ ਦੇ ਵਿੱਚ। ਟੂਲ ਵਗੈਰਾ ਐਂਡ ਮਟੀਰੀਅਲ ਵਗੈਰਾ ਸਭ ਕੁਝ ਆਪਾਂ ਨੇ ਰੱਖ ਲਿਆ ਜੀ ਵੈਨ ਦੇ ਵਿੱਚ। ਆਹ ਪੋਸਟਾਂ ਵਗੈਰਾ ਸਾਰੀਆਂ ਆਪਾਂ ਨੇ ਬਣਾਈਆਂ ਸੀ, ਜੇ ਤੁਸੀਂ ਪਿਛਲੇ ਵਲੌਗ ਦੇਖੇ ਹੋਣਗੇ ਤੁਹਾਨੂੰ ਪਤਾ ਹੋਊਗਾ। ਅੱਜ ਆਪਾਂ ਹੁਣ ਇਸ ਟਾਈਮ ਇਹ ਲੋਡ ਕਰਕੇ ਵੈਨ ਉਰੀ ਖੜਾ ਜਾਂਗੇ। ਉਰੀ ਖੜਾ ਕੇ ਫਿਰ ਆਪਾਂ ਹੁਣ ਇਸ ਟਾਈਮ ਚੱਲਦੇ ਆਂ ਗੱਡੀ 'ਚ। ਬਾਕੀ ਗੱਲਾਂ ਤੁਹਾਡੇ ਨਾਲ ਗੱਡੀ 'ਚ ਬਹਿ ਕੇ ਕਰਦੇ ਆਂ। 3 ਵੱਜ ਗਏ ਦੁਪਹਿਰ ਦੇ, ਆਪਾਂ ਜਾਂਦੇ ਹਾਂ ਘਰੇ। ਘਰੇ ਜਾ ਕੇ ਰੈਸਟ ਕਰਾਂਗੇ ਕਿਉਂਕਿ ਆਪਾਂ ਨੇ ਵਾਪਸ 10 ਵਜੇ ਫੇਰ ਆਉਣਾ, ਇੱਥੋਂ ਵੈਨ ਚੱਕਣੀ ਹੈ ਤੇ ਆਪਾਂ ਸਕੂਲ ਜਾਵਾਂਗੇ। ਜੇ ਪੁਰਾਣੇ ਵਲੌਗ ਤੁਸੀਂ ਦੇਖੇ ਨੇ, ਆਪਾਂ ਜਿਹੜੇ ਸਕੂਲ ਦੇ ਵਿੱਚ ਕੰਮ ਕੀਤਾ ਸੀ ਉੱਥੇ ਦੁਬਾਰੇ ਫੇਰ ਜਾਣਾ ਤੇ ਆਪਾਂ ਨੇ ਪੋਸਟਾਂ ਬਣਾਈਆਂ ਸੀ ਉਹ ਉੱਥੇ ਇੰਸਟਾਲ ਕਰਾਂਗੇ। ਨਾਲ ਜਿਹੜਾ ਹੋਰ ਇੰਸਟਾਲਰ ਆ ਜਿਹੜਾ ਉਹ ਵੀ ਆਊਗਾ। ਅੱਜ ਇੱਕ ਹੋਰ ਚੱਕਰ ਪੈ ਗਿਆ ਸੀਗਾ। ਅਸੀਂ ਜਿੱਥੇ ਹੁਣ ਜਿੱਥੋਂ ਆਪਾਂ ਨੇ ਆਹ ਕਾਊਂਟਰ ਜੇ ਚੱਕ ਕੇ ਲਿਆਂਦੇ ਨੇ ਖਾਕੀ ਜਿਹੇ, ਜਿਹੜੇ ਆਪਾਂ ਚਰਚ 'ਚ ਗਏ ਸੀ, ਯਹੂਦੀਆਂ ਦੀ ਚਰਚ ਮੈਂ ਤੁਹਾਨੂੰ ਦੱਸਿਆ ਸੀਗਾ, ਉੱਥੇ ਕੀ ਹੋਇਆ, ਉੱਥੇ ਵੀ ਸਾਰੇ ਸੇਮ ਜਿਵੇਂ ਆਪਾਂ ਸਕੂਲ ਦੇ ਵਿੱਚ ਕਾਊਂਟਰ ਬਣਾ ਕੇ ਭੇਜੇ ਸੀ, ਬੀਮਾ ਕਾਊਂਟਰ ਸੀਗਾ ਹਨਾ, ਇੱਕ ਉਹ ਲੈਕਚਰ ਸਟੈਂਡ ਜਿਹਾ ਸੀ ਲੰਬਾ, ਉਹਦੇ ਨਾਲ ਦੇ ਉੱਥੇ ਵੀ ਸਾਰਾ ਸੇਮ ਹੀ ਸੀਗਾ। ਉਹ ਚਰਚ ਦੇ ਵਿੱਚ ਵੀ ਉੱਥੇ ਵੀ ਇੱਕ ਕਾਊਂਟਰ ਪਿਆ ਸੀ ਵੱਡਾ ਜਿਹੜਾ ਬਣਾਇਆ ਸੀ ਡੈਸਕ ਵਾਂਗੂ। ਤੇ ਨਾ ਉੱਥੇ ਮੈਂ ਉਹਨੂੰ ਪੁੱਛ ਲਿਆ ਜਿਹੜਾ ਮੇਨ ਬੰਦਾ ਸੀ ਜਿਹਨੇ ਸਾਨੂੰ ਚੁਕਵਾਏ ਸੀ ਉੱਥੇ ਕਾਊਂਟਰ ਚਰਚ ਦੇ ਵਿੱਚੋਂ, ਤੇ ਉਹਨੂੰ ਮੈਂ ਕਿਹਾ, ਮੈਂ ਕਿਹਾ ਵੀ ਇਹਦੇ ਨਾਲ ਦੇ ਅਸੀਂ ਉਹ ਸਕੂਲ ਦੇ ਵਿੱਚ ਵੀ ਬਣਾਏ ਸੀ ਜਿੱਥੇ ਹੁਣ ਆਪਾਂ ਨੇ ਸ਼ਾਮ ਨੂੰ ਅੱਜ ਜਾਣਾ। ਉਹ ਮੈਨੂੰ ਕਹਿੰਦਾ ਸੱਚੀ? ਕਹਿੰਦਾ ਫੋਟੋ ਫੋਟੋ ਹੈਗੀਆਂ ਨੇ, ਕਹਿੰਦਾ ਦਿਖਾਏਂਗਾ? ਮੈਂ ਭਾਈ ਉਹਨੂੰ ਮਤਲਬ ਕੱਚੇ ਦੀਆਂ ਫੋਟੋਆਂ ਸੀਗੀਆਂ ਬਿਨਾਂ ਪਾਲਿਸ਼ ਤੋਂ, ਉਹ ਉਹਨੂੰ ਫੋਟੋਆਂ ਦਿਖਾਈਆਂ। ਤੇ ਉਸ ਤੋਂ ਬਾਅਦ 'ਚ ਕੀ ਹੋਇਆ ਬਈ ਉਹ ਕਹਿੰਦਾ, ਕਿਉਂਕਿ ਸੇਮ ਉਹਦੇ ਨਾਲ ਮਤਲਬ ਡਿਜ਼ਾਈਨ ਕੁਛ ਹੋਰ ਸੀ, ਟੇਬਲ ਉਵੇਂ ਬਣਾਉਣੇ ਸੀਗੇ ਪਰ ਉਹਨਾਂ ਦਾ ਡਿਜ਼ਾਈਨ ਕੁਛ ਹੋਰ ਸੀ, ਸਾਡੇ ਵਾਲੇ ਗੋਰੇ ਨੇ ਉਹਨੂੰ ਬਣਾ ਕੇ ਦਿੱਤਾ ਸੀਗਾ। ਮੇਰੇ ਨਾਲ ਵੀ ਡਿਸਕਸ਼ਨ ਕੀਤੀ ਸੀ ਸਾਡੇ ਵਾਲੇ ਗੋਰੇ ਨੇ ਵੀ ਆਪਾਂ ਨੇ ਇੱਦਾਂ ਇੱਦਾਂ ਕਰਕੇ ਆਹ ਟੇਬਲ ਬਣਾਉਣਾ। ਪਰ ਹੋਇਆ ਕੀ ਬਈ ਉਹ ਬੰਦਾ ਕਹਿੰਦਾ ਉਹਨੇ ਨਾ ਉਹ ਡਰਾਇੰਗਾਂ ਖੋਲ੍ਹ ਲਈਆਂ ਜਿਹੜੀਆਂ ਸਾਡੇ ਵਾਲੇ ਗੋਰੇ ਨੇ ਭੇਜੀਆਂ ਹੋਈਆਂ ਸੀ ਉਹਨੂੰ। ਤੇ ਉਹ ਡਰਾਇੰਗਾਂ ਦੇਖ ਕੇ ਮੈਨੂੰ ਕਹਿੰਦਾ ਜਿਹੜੀਆਂ ਆਹ ਮਤਲਬ ਤੇਰੇ ਬੌਸ ਨੇ ਡਰਾਇੰਗਾਂ ਭੇਜੀਆਂ ਨੇ, ਕਹਿੰਦਾ ਇਹ ਤਾਂ ਊਈਂ ਆ, ਵਧੀਆ ਨਹੀਂ ਹੈਗੇ। ਕਹਿੰਦਾ ਆਹ ਬਹੁਤ ਵਧੀਆ ਜਿਹੜਾ ਤੈਨੇ ਮੈਨੂੰ ਫੋਟੋ ਦਿਖਾਈ ਹੈ। ਫਿਰ ਬਈ ਕੀ ਹੋਇਆ, ਇੱਕ ਗੱਲੋਂ ਤਾਂ ਮੇਰੇ ਦਿਮਾਗ 'ਚ ਮਤਲਬ ਉਹ ਹੋ ਗਿਆ, ਸੰਸਾ ਜਿਹਾ ਖੜਾ ਹੋ ਗਿਆ। ਮੈਂ ਕਿਹਾ ਵੀ ਸਿਆਪਾ ਖੜਾ ਹੋ ਗਿਆ ਨਵਾਂ। ਮੈਂ ਕਿਹਾ ਜੇ ਕਿਉਂ, ਮੈਂ ਕਿਹਾ ਜੇ ਇਹਨੇ ਸਾਡੇ ਵਾਲੇ ਗੋਰੇ ਨੂੰ ਕਹਿ ਤਾ ਵੀ ਨਹੀਂ ਮੈਨੂੰ ਤਾਂ ਇਹਦੇ ਨਾਲ ਦਾ ਹੀ ਚਾਹੀਦਾ ਜਿਹੋ ਜਿਹੇ ਮੁੰਡੇ ਨੇ ਫੋਟੋ ਦਿਖਾਈਆਂ ਨੇ, ਵੀ ਕਿਤੇ ਆਪਣੇ ਵਾਲਾ ਜਿਹੜਾ EMPLOYER ਆ ਉਹ ਨਾ ਆਪਣੇ ਗਲ ਪੈ ਜਾਵੇ ਵੀ ਤੈਨੇ ਫੋਟੋ ਕਾਹਤੋਂ ਦਿਖਾਈਆਂ ਉਹਨੂੰ ਦੂਜੇ ਕੰਮ ਦੀਆਂ, ਹਨਾ, ਵੀ ਅਗਲੇ ਨੇ ਕੁਝ ਰੇਟ ਵੀ ਆਪਦੇ ਹਿਸਾਬ ਨਾਲ ਦਿੱਤੇ ਹੁੰਦੇ ਨੇ। ਬਟ 90% ਮੈਂ ਪੋਜ਼ੀਟਿਵ ਸੀ ਇਸ ਗੱਲ ਨੂੰ ਲੈ ਕੇ ਵੀ ਚਲੋ ਜੇ ਇਹਨੇ ਚੇਂਜ ਕੀਤਾ, ਵੀ ਜੇ ਇਹ ਵਾਲਾ ਕਾਊਂਟਰ ਉਹਨੇ ਕਿਹਾ ਵੀ ਆਹ ਵਾਲਾ ਕਾਊਂਟਰ ਉਹਨੇ ਫਾਈਨਲ ਕਰਤਾ ਵੀ ਇਹੀ ਬਣਾਉਣਾ ਜਿਹੜੀਆਂ ਮੈਂ ਫੋਟੋਆਂ ਦਿਖਾਈਆਂ ਸੀ, ਤਾਂ ਉਹਦੇ ਆਪਣੇ ਵਾਲਾ ਜਿਹੜਾ ਗੋਰਾ ਉਹ ਪੈਸੇ ਵੱਧ ਚਾਰਜ ਕਰੂਗਾ।
ਤਾਂ ਫਿਰ ਬਈ ਹੈ ਥੋੜ੍ਹੀ ਜਿਹੀ 10% ਮੈਂ ਨੈਗੇਟਿਵ ਸੀ ਉਸ ਗੱਲ ਨੂੰ ਲੈ ਕੇ, ਪਰ 90% ਜਿਵੇਂ ਮੈਂ ਤੁਹਾਨੂੰ ਦੱਸਿਆ ਸੀ ਪੋਜ਼ੀਟਿਵ ਹੀ ਸੀਗਾ ਵੀ ਚਲੋ ਕੋਈ ਵਧੀਆ ਹੀ ਹੋਊਗਾ ਜੇ ਹੈ ਨਾ ਹੋਇਆ। ਉਦੋਂ ਬਾਅਦ 'ਚ ਜਦੋਂ ਅਸੀਂ ਗੱਡੀ 'ਚ ਬਹਿ ਕੇ 2-3 ਕਿਲੋਮੀਟਰ ਹੀ ਦੂਰ ਆਏ ਸੀ ਉਹ ਸਕੂਲ ਤੋਂ, ਨਾਲ ਦੀ ਨਾਲ ਮੈਨੂੰ ਫੋਨ ਆਇਆ ਗੋਰੇ ਦਾ, ਕਹਿੰਦਾ ਐਂ ਕਰਕੇ ਵੀ ਤੈਨੇ ਫੋਟੋਆਂ ਦਿਖਾਈਆਂ ਸੀ ਕਹਿੰਦਾ ਪੁਰਾਣੇ ਸਕੂਲ ਵਾਲੇ ਕਾਊਂਟਰ ਦੀਆਂ। ਮੈਂ ਕਿਹਾ ਹਾਂ, ਮੈਨੂੰ ਵੀ ਥੋੜ੍ਹੀ ਜਿਹੀ ਘਬਰਾਹਟ ਜਿਹੀ ਹੋਣ ਲੱਗੀ। ਮੈਂ ਕਿਹਾ ਵੀ ਗੋਰਾ ਗੁੱਸੇ ਹੋਊਗਾ ਆਪਣੇ ਨਾਲ। ਬਟ ਉਹ ਗੋਰਾ ਫਿਰ ਮੈਨੂੰ ਕਹਿੰਦਾ ਵਧੀਆ ਹੋਇਆ, ਕਹਿੰਦਾ ਤੈਨੇ ਫੋਟੋਆਂ ਦਿਖਾਤੀਆਂ, ਕਹਿੰਦਾ ਕਿਉਂਕਿ ਮੈਂ ਉਹਨੂੰ ਪਹਿਲਾਂ ਸ਼ੁਰੂ 'ਚ ਜਦੋਂ ਪਹਿਲੀ ਵਾਰ ਕਹਿੰਦਾ ਮੇਰੀ ਗੱਲ ਹੋ ਰਹੀ ਸੀ ਇਹਨਾਂ ਨਾਲ ਇਸ ਕਾਊਂਟਰ ਇਹ ਕਾਊਂਟਰ ਬਣਾਉਣ ਵਾਸਤੇ, ਕਹਿੰਦਾ ਉਹਨਾਂ ਨੂੰ ਮੈਂ ਫੋਟੋਆਂ ਦਿਖਾਈਆਂ ਸੀ ਆਪਦੇ ਟੈਬਲੇਟ ਦੇ ਵਿੱਚ, ਕਹਿੰਦਾ ਪਰ ਉਦੋਂ ਇਹਨਾਂ ਨੇ ਜਵਾਬ ਦਿੱਤਾ ਸੀ ਵੀ ਨਹੀਂ ਸਾਨੂੰ ਨਹੀਂ ਇਹ ਚਾਹੀਦਾ, ਵੀ ਸਾਨੂੰ ਤਾਂ ਇੱਦਾਂ ਦਾ ਹੀ ਚਾਹੀਦਾ ਜਿਹੋ ਜਿਹਾ ਹੈ ਨਾ। ਫਿਰ ਉਹ ਤੋਂ ਬਾਅਦ ਗੋਰੇ ਨੇ ਉਹਤੇ 2-3 ਘੰਟੇ ਲਾ ਕੇ ਡਰਾਇੰਗਾਂ ਵੀ ਤਿਆਰ ਕੀਤੇ, ਉਹਨਾਂ ਨੇ ਭੇਜੀਆਂ। ਪਰ ਹੁਣ ਉਹ ਕਹਿੰਦਾ ਵੀ ਵਧੀਆ ਹੋਇਆ ਜੋ ਹੋਇਆ, ਵੀ ਆਪਣੇ ਕੋਲੇ ਹੈ ਨਾ ਨਾਲੇ ਪੁਰਾਣੀਆਂ, ਉਹਨੂੰ ਹੁਣ ਗੋਰੇ ਨੂੰ ਡਰਾਇੰਗਾਂ 'ਤੇ ਨਹੀਂ ਦੁਬਾਰੇ ਵਰਕ ਕਰਨਾ ਪੈਣਾ, ਕਿਉਂਕਿ ਪੁਰਾਣੇ ਕਾਊਂਟਰ ਦੀਆਂ ਡਰਾਇੰਗਾਂ ਪਈਆਂ ਨੇ, ਉਹੀ ਆਪਾਂ ਸਾਰਾ ਸੇਮ ਹਾਈਟ ਵਗੈਰਾ ਜਾਂ ਚੌੜਾਈ ਉਚਾਈ ਮਾੜੀ ਮੋਟੀ ਚੇਂਜ ਕਰਨੀ ਪਊਗੀ, ਉਹੀ ਆਪਾਂ ਸੇਮ ਡਿਟੋ ਬਣਾਵਾਂਗੇ। ਸੋ ਸਮ ਟਾਈਮ ਕਈ ਚੀਜ਼ਾਂ ਹੁੰਦੀਆਂ ਨੇ ਬੰਦੇ ਲਈ ਵਧੀਆ ਹੀ ਹੁੰਦੀਆਂ ਨੇ। ਤਾਂ ਚਲੋ ਹੁਣ ਆਪਾਂ ਤੁਹਾਨੂੰ ਫਿਰ ਰਾਤ ਨੂੰ 10 ਵਜੇ ਮਿਲਦੇ ਹਾਂ। ਸੋ ਆਪਾਂ ਆ ਚੁੱਕੇ ਹਾਂ ਬਈ ਸਕੂਲ ਦੇ ਵਿੱਚ, ਇਸ ਟਾਈਮ 10:30 ਹੋ ਚੁੱਕੇ ਨੇ ਰਾਤ ਦੇ। ਹੁਣ ਆਪਾਂ ਹਜੇ ਜਵਾਕ ਪੜ੍ਹ ਰਹੇ ਨੇ ਉੱਥੇ ਬੈਠੇ, ਤੇ ਹੁਣ ਆਪਾਂ ਕੀ ਕਰਨਾ ਹੈ, ਆਪਾਂ ਮਟੀਰੀਅਲ ਅਨਲੋਡ ਕਰਦੇ ਹਾਂ ਵੈਨ ਦੇ ਵਿੱਚੋਂ ਸਾਰਾ। ਸਰਦੂਲ ਸਿੰਘ ਜੀ ਟੂਲ ਕੱਢ ਰਹੇ ਨੇ ਤੇ ਇੱਥੇ ਆਪਣੇ ਕਈ ਕੰਮ ਕਰਨ ਵਾਲੇ ਨੇ। ਇੱਕ ਤਾਂ 1.5 ਇੰਚ ਦੇ ਜਿਹੜੇ ਵੈਲਵਟ ਦੇ ਪੀਸ ਨੇ ਇੱਥੇ ਲਾਉਣੇ ਨੇਗੇ, ਤੇ ਆਹ ਆਪਾਂ ਨੇ ਸ਼ੈਲਫ ਕੱਢਣੀ ਹੈ। ਇਹ ਗਾਰਬੇਜ ਹੈ, ਇਹਦੀ ਜਗ੍ਹਾ ਤੇ ਇਹ 12 ਕੁ ਇੰਚ ਡੂੰਘੀ ਸੀਗੀ, ਇਹ ਹੁਣ ਆਪਾਂ ਨੇ 20 ਇੰਚ ਬਣਾਈ ਆ, ਉਹ ਪਈ ਆ ਉੱਥੇ, ਤੇ ਇਹ ਫਿਕਸ ਕਰਾਂਗੇ। ਤੇ ਇੱਕ ਇੱਥੇ ਫਰੇਮ ਲੱਗਣਾ, ਆਹ ਜਗ੍ਹਾ ਦੇ ਵਿੱਚ ਫਰੇਮ ਬਣਾਇਆ ਸੀ ਇੱਥੇ, ਉਹ ਲੱਗੇ ਤੋਂ ਬਾਅਦ 'ਚ ਤੁਹਾਨੂੰ ਪਤਾ ਲੱਗੂਗਾ। Then ਇਹ 'ਤੇ ਹੈਂਡਲ ਲਾਉਣੇ ਨੇ। ਹੋਰ ਉੱਧਰ ਉਹ ਟ੍ਰਿਮ ਲਾ ਰਹੇ ਨੇ ਜੀਰਾੜੋ। ਹੁਣ ਜਿਹੜੀਆਂ ਆਪਾਂ ਲੰਬੀਆਂ ਲੰਬੀਆਂ ਯੂਆਂ ਬਣਾਈਆਂ ਸੀ, ਆਹ ਪਈਆਂ ਨੇਗੀਆਂ। ਆਹ ਤੁਸੀਂ ਦੇਖਿਆ ਹੋਣਾ ਆਪਣੇ ਪਿਛਲੇ ਵਲੋਗ 'ਚ, ਪਤਾ ਨਹੀਂ ਹੁਣ ਮੈਨੂੰ ਸਮਝ ਨਹੀਂ ਆਉਂਦੀ ਮੈਂ ਇਹਦਾ ਵਲੋਗ ਬਣਾਇਆ ਕਿ ਨਹੀਂ। ਚਲੋ ਐਨੀਵੇਜ਼, ਇਹ ਆਪਾਂ ਨੇ ਬਣਾਇਆ ਸੀਗਾ 20 ਇੰਚ ਡੂੰਘਾ, ਜਿਹੜਾ ਉਹ ਸੀ ਤੁਹਾਨੂੰ ਮੈਂ ਪਹਿਲਾਂ ਦਿਖਾਇਆ, ਪੁਰਾਣੇ ਵਾਲਾ ਉੱਧਰ ਪਿਆ ਨਾ ਸਰਦੂਲ ਅੰਦਰ ਪਿਆ। ਇਹ ਹੁਣ ਆਪਾਂ ਨੇ 20 ਇੰਚ ਚੌੜਾ ਬਣਾਇਆ, ਤੇ ਇਹਨੂੰ ਆਪਾਂ ਨੇ ਪਹਿਲਾਂ ਆਪਾਂ ਨੇ ਵੱਡਾ ਬਣਾਇਆ ਸੀ ਅੱਧੀ ਕੁ ਇੰਚ, 2 ਸੂਤ ਇੱਧਰੋਂ ਕੱਟਾਂਗੇ, 2 ਸੂਤ ਇੱਧਰੋਂ ਕੱਟਾਂਗੇ, ਉਦੋਂ ਬਾਅਦ 'ਚ ਜਾ ਕੇ ਇਹਨੂੰ ਫਿਕਸ ਕਰਦੇ ਹਾਂ। Then ਉੱਥੇ ਫਰੇਮ ਲਾਵਾਂਗੇ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਤਾਂ ਚਲੋ ਪਹਿਲਾਂ ਇਹਨੂੰ ਆਪਾਂ ਕਟਿੰਗ ਕਰਦੇ ਹਾਂ।
Little bit. It's 2 inches.
So finally ਵੀ ਆਪਾਂ ਨੇ ਟਾਇਰ ਲਾਤੇ ਇਹਦੇ ਨੀਚੇ ਤੇ ਹੁਣ ਇਹ ਮੂਵ ਕਰਕੇ ਲਿਆ ਰਹੇ ਨੇ ਤੇ ਬਾਕੀ ਤੁਹਾਨੂੰ ਉਧਰ ਦਿਖਾਉਂਦੇ ਆ ਜਿੰਨਾ ਕੁ ਕੰਮ ਹੋ ਗਿਆ। ਇੱਥੇ ਹੁਣ ਆਹ ਜਗ੍ਹਾ ਤੇ ਮਾਰਬਲ ਲੱਗਣਾ ਦੋਨਾਂ ਪਾਸੇ। ਪਹਿਲਾਂ ਸਾਡੇ ਵਾਲਾ ਗੋਰਾ ਕਹਿੰਦਾ ਸੀ ਵੀ ਅਗਲੇ ਸਾਲ ਲੱਗੂਗਾ ਮਾਰਬਲ, ਬਟ ਹੁਣ ਇਹਨਾਂ ਨੇ ਸਿਲੈਕਟ ਸਲੂਟ ਕਰ ਲਿਆ ਹੋਣਾ। ਤੇ ਆਹ ਪੱਚਰਾਂ ਆਪਾਂ ਨੇ you type ਬਣਾਈਆਂ ਸੀ, ਤੁਸੀਂ ਪਹਿਲਾਂ ਵਾਲੇ ਵਲੌਗ ਦੇਖੇ ਹੋਣਗੇ। ਇੱਥੇ ਲੱਗਣੀ ਅਸੀਂ ਐਂ ਕਰਕੇ ਇੱਕ ਪਾਸਾ ਰਾਈਟ ਵਾਲਾ ਇਹਨੇ ਕੰਪਲੀਟ ਕਰਤਾ। ਇੱਕ ਆ ਜਿਹੜੀ ਇਹ ਲੱਕੜ ਵਾਲੀ ਹੈਗੀ ਆਹ ਵਾਲੀ, ਇਹਦੇ ਨਾਲ ਦੀ ਇੱਕ ਇੱਥੇ ਲੱਗਣੀ ਹੈ ਇਹਦੇ ਸੈਂਟਰ 'ਚ, ਕਿਉਂਕਿ ਇੱਥੇ ਪੱਥਰ ਲੱਗਣਾ, ਤਾਂ ਕਰਕੇ ਪੱਥਰ ਲੱਗਣ ਤੋਂ ਬਾਅਦ 'ਚ ਉਹਦਾ ਜੋੜ ਕਵਰ ਕਰੂਗੀ ਆਹ ਵਾਲੀ ਵੁੱਡ ਵਾਲੀ। ਤੇ ਹੁਣ ਇੱਧਰਲਾ ਪਾਸਾ ਸਾਰਾ ਰਹਿੰਦਾ। ਇਹ ਜਰਾੜੋ ਕਹਿੰਦਾ ਮੈਂ ਅੱਜ ਨਹੀਂ ਕਰਦਾ। ਤੇ ਆਹ ਵਾਲਾ ਫਰੇਮ ਆਪਾਂ ਲਾਤਾ, ਦੇਖ ਲਓ ਫਰੇਮ ਲਾਤਾ। ਤੇ ਹੋਰ ਕੀ ਕੀਤਾ ਇਹਦਾ? ਹਾਂ, ਆਹ ਨਵਾਂ ਲਾਤਾ, ਚੌੜੀ ਲਾਤੀ, ਆਹ ਪੀਸ ਲਾਤੇ 1.5 ਇੰਚ ਵਾਲੇ ਇਹ ਰਹਿੰਦੇ ਸੀ। ਇਹਦੇ ਨਾਲ ਦੀ ਪਹਿਲਾਂ ਦੋ ਲਾਉਣ ਦੀ ਸਲਾਹ ਸੀ ਆਹ ਸ਼ੈਲਫਾਂ, ਤੇ ਇਹਨਾਂ ਨੇ ਇੱਕੋ ਹੀ ਲਵਾਈ ਹੈ, ਤਾਂ ਕਰਕੇ ਆਪਾਂ ਇੱਥੇ ਫਿਰ 1.5 ਇੰਚ ਦਾ ਪੀਸ ਪਾਤਾ। ਆਹ ਰਹਿ ਗਏ, ਇਹ ਬਣਾ ਕੇ ਲਿਆਵਾਂਗੇ ਹੁਣ ਜਿੱਦਣ ਆਪਾਂ ਆਵਾਂਗੇ। ਤੇ ਆਹ ਆਪਾਂ ਨੇ ਫਰੇਮ ਲਾਇਆ, ਤੁਹਾਨੂੰ ਫਰੇਮ ਦੇਖ ਲਓ। ਬਾਕੀ ਇਹਨਾਂ ਤੇ ਪੁਸ਼ ਟੂ ਓਪਨ ਲਾਤੇ। ਸਰਦੂਲ, ਉਹ ਲਿਆ, ਕੀ ਕਹਿੰਦੇ ਨੇ, 5/8 ਦੇ ਪੇਚ ਲਿਆ, ਆਹ ਪਰਦਾ ਲਾ ਕੇ ਜਾਣਾਗਾ। ਤੇ ਇਹਨਾਂ ਤੇ ਪੁਸ਼ ਟੂ ਓਪਨ ਲਾਤੇ। ਹੈਂਡਲ ਇਹ ਕਹਿੰਦੇ ਨੋਬਾਂ ਲਾਉਣੀਆਂ ਨਹੀਂ ਹੈਗੀਆਂ। ਵਧੀਆ ਲੱਗਦਾ ਵੈਸੇ ਪੁਸ਼ ਟੂ ਓਪਨ ਵੀ, ਨਹੀਂ ਬੁਰੇ ਲੱਗਦੇ ਥੋੜ੍ਹੇ ਜਿਹੇ। ਇੱਥੇ ਹੈਂਡਲ ਲਿਆਂਦੇ ਸੀਗੇ ਕਾਲੇ, ਉਹ ਪਤਲੇ ਵਾਲੇ ਨੇ, ਕਹਿੰਦੇ ਮੋਟੇ ਲਾਉਣੇ ਨੇ, ਬਾਕੀ ਦੇਖਦੇ ਹਾਂ। ਸੋ ਦੇਖੋ ਜੀ, ਆਲਮੋਸਟ ਸਾਰਾ ਫਾਈਨਲ ਹੈ। ਆ ਪੱਥਰ ਦੀ ਘਾਟ ਹੈ, ਉਦੋਂ ਬਾਅਦ 'ਚ ਸਾਰਾ ਕੰਮ ਇਹਦਾ ਕੰਪਲੀਟ ਹੋ ਜੂ। ਫਰੇਮ ਦੇਖੋ, ਪਰਦਾ ਵੀ ਲਾਤਾ ਆਪਾਂ ਨੇ, ਕਿੰਨਾ ਸੋਹਣਾ ਲੱਗਦਾ। ਇਹਦੀ ਅੰਦਰੋਂ ਵੀ ਆਪਾਂ ਨੇ ਸਫਾਈ ਕਰਤੀ, ਉਹ ਲਾਤੀ। ਬੰਦ ਕਰ ਦਈਏ ਗੇਟ ਆਪਾਂ।
ਸੋ ਆਹ ਆਪਣੇ ਲੈਕਚਰ ਸਟੈਂਡ ਹੋ ਗਏ, ਆ ਬੀਮਾ ਟੇਬਲ ਹੋ ਗਿਆ। ਇਹ ਬੀਮਾ ਟੇਬਲ ਦੇ ਟਾਇਰ ਲਾਤੇ ਜਿਵੇਂ ਤੁਹਾਨੂੰ ਦੱਸਿਆ ਮੈਂ। Now it is movable. ਸੱਚ ਸਰਦੂਲ, ਇਹਦੀ ਵੀ ਹਾਈਟ ਮਿਣਨੀ ਹੈ ਯਾਰ। 1 3 quarter, 1 3 quarter. So time almost 3:15 ਹੋ ਗਏ ਤੇ ਹੁਣ ਆਪਾਂ ਚੱਲਦੇ ਆਂ ਵੈਨ ਕੰਨੀ, ਫਿਰ ਵੈਨ 'ਚ ਬਹਿ ਕੇ ਤੁਹਾਡੇ ਨਾਲ ਗੱਲ ਕਰਦੇ ਆਂ। ਸੋ ਤੁਸੀਂ ਦੇਖਿਆ ਵੀ ਅੱਜ ਵਲੌਗ ਆਪਣਾ, ਰਾਤ ਨੂੰ ਆਪਾਂ ਨੇ ਕੰਮ ਕੀਤਾ। ਪਹਿਲਾਂ ਅਸੀਂ ਬਹੁਤ ਕੰਮ ਕੀਤਾ ਇੱਥੇ ਸਕੂਲ ਦੇ ਵਿੱਚ, ਬਹੁਤ ਰਾਤਾਂ ਲਾਈਆਂ ਨੇ, ਬਟ ਉਦੋਂ ਮੈਂ ਹਜੇ ਵਲੌਗ ਬਣਾਉਣ ਨਹੀਂ ਸੀ ਲੱਗਿਆ। ਰੀਲਾਂ ਮੇਰੀਆਂ ਸਾਰੀਆਂ ਬਣੀਆਂ ਪਈਆਂ ਨੇ, ਜਿਵੇਂ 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 ਅਸੀਂ ਇੰਸਟਾਲੇਸ਼ਨ ਕੀਤੀ। ਉਹ ਰੀਲਾਂ ਪਤਾ ਨਹੀਂ ਮੈਨੂੰ ਕਦੋਂ ਟਾਈਮ ਲੱਗੂਗਾ ਪਾਉਣ ਨੂੰ, ਪਾਉਂਗਾ ਮੈਂ ਉਹ ਵੀ ਜ਼ਰੂਰ ਜਦੋਂ ਟਾਈਮ ਜਿਹਾ ਲੱਗਿਆ ਮੈਨੂੰ। ਇਹਨੂੰ ਅਸਲ 'ਚ ਕੰਮ ਨੂੰ ਕੰਪਲੀਟ ਹੋ ਜਾਣ ਦੋ, ਫਿਰ ਮੈਂ ਉਹ ਰੀਲਾਂ ਵੀ ਪਾਉਂਗਾ, ਤੁਸੀਂ ਸਾਰੇ ਰੀਲਾਂ ਦੇਖੋਗੇ। ਤੇ ਅੱਜ ਆਪਾਂ ਗੱਲ ਕਰਦੇ ਆਂ, ਬਾਕੀ ਇਹ ਵੀਡੀਓ ਮੈਂ ਅੱਜ ਤਾਂ ਬਣਾਈ ਸੀ ਰਾਤ ਵਾਲੀ, ਵੀ ਚਲ ਰਾਤ ਨੂੰ ਕੰਮ ਕਰਦੇ ਬਣਾਈਏ ਆਪਦਾ ਵਲੌਗ, ਵੀ ਇਨ ਫਿਊਚਰ ਜਦੋਂ ਵੀ ਹਨਾ ਆਪਾਂ ਵੱਡੇ ਹੋਵਾਂਗੇ, ਦੇਖਾਂਗੇ ਵੀ ਹਾਂ ਰਾਤਾਂ ਨੂੰ ਕੰਮ ਕੀਤਾ ਹੋਇਆ ਹਨਾ, ਤਾਂ ਕਰਕੇ ਵੀ ਇਹ ਵਲੌਗ ਬਣਾਇਆ ਸੀਗਾ ਮੈਂ। ਜਦੋਂ ਕੰਮ ਸਿੱਖਣਾ ਹੋਵੇ ਨਾ, ਜਦੋਂ ਕਿਸੇ ਨੇ ਵੀ ਕੰਮ ਸਿੱਖਣਾ ਹੋਵੇ, ਉਦੋਂ ਉਹ ਬੰਦੇ ਨੂੰ ਕਿਹੜੀਆਂ ਚੀਜ਼ਾਂ ਧਿਆਨ 'ਚ ਰੱਖਣੀਆਂ ਚਾਹੀਦੀਆਂ ਨੇ। ਸਭ ਤੋਂ ਪਹਿਲੀ ਗੱਲ, ਜਦੋਂ ਤੁਸੀਂ ਕੋਈ ਵੀ ਕੰਮ ਸਿੱਖਣਾ ਹੈ, ਪਲੰਬਰ ਦਾ, ਇਲੈਕਟ੍ਰੀਸ਼ਨ ਦਾ, ਲੱਕੜ ਦਾ ਕੰਮ, ਕੋਈ ਵੀ ਕੰਮ, ਕੰਪਿਊਟਰ ਦਾ, ਐਡੀਟਿੰਗ ਦਾ, ਕੁਛ ਵੀ ਕੰਮ ਸਿੱਖਣਾ, ਸੁਨਿਆਰੇ ਦਾ ਸਿੱਖਣਾ, ਰਾਜਗੀਰੀ ਦਾ ਸਿੱਖਣਾ, ਕੋਈ ਵੀ ਕੰਮ ਸਿੱਖਣਾ ਤੁਸੀਂ, ਤਾਂ ਤੁਸੀਂ ਸਭ ਤੋਂ ਪਹਿਲਾਂ ਇਹ ਦੇਖਣਾ ਵੀ ਤੁਹਾਡੇ ਸ਼ਹਿਰ ਦੇ ਵਿੱਚ ਟੌਪ ਦਾ ਮਿਸਤਰੀ ਕਿਹੜਾ ਹੈ ਉਹ ਕੰਮ ਦੇ ਵਿੱਚ, ਤੁਸੀਂ ਉਹਦੇ ਕੋਲੇ ਲੱਗਣਾ। ਉਹਦੇ ਕੋਲੇ ਲੱਗਣ ਦਾ ਬੈਨੀਫਿਟ ਇਹ ਹੈਗਾ ਵੀ ਉਹ ਜੇ ਟੌਪ ਦਾ ਮਿਸਤਰੀ ਹੋਊ, ਉਹਦੇ ਕੋਲ ਕੰਮ ਬਹੁਤ ਜ਼ਿਆਦਾ ਹੋਊਗਾ, ਕੰਮ ਜ਼ਿਆਦਾ ਹੋਊਗਾ, ਉਹਦੇ ਕਲਾਇੰਟ ਵਧੀਆ ਹੋਣਗੇ ਤੇ ਉਹਦੇ ਕਲਾਇੰਟ ਨਵੀਂ ਨਵੀਂ ਅਸੈਸਰੀ ਲਵਾਉਣਗੇ ਉਹਦੇ ਤੋਂ, ਤੇ ਉਹ ਅਸੈਸਰੀ ਤੁਹਾਨੂੰ ਉੱਥੇ ਲਾਉਣ ਦਾ ਮੌਕਾ ਮਿਲੂਗਾ। ਲਾਉਣ ਦਾ ਮੌਕਾ ਨਹੀਂ ਮਿਲੂਗਾ, ਦੇਖਣ ਦਾ ਮੌਕਾ ਮਿਲੂਗਾ। ਜੇ ਦੇਖਣ ਦਾ ਮੌਕਾ ਮਤਲਬ ਮਿਲਦਾ ਤਾਂ ਉਹਦੇ ਨਾਲ ਲਾਉਣ ਦਾ ਮੌਕਾ ਵੀ ਜੇ ਤੁਹਾਨੂੰ ਮਿਲਦਾ ਤਾਂ ਤੁਹਾਡੇ ਹੱਥ ਰਾਹੀਂ ਤੇ ਉਹ ਅਸੈਸਰੀ ਲਾਉਂਗੇ, ਕਿ ਤੁਹਾਡਾ ਉਹ ਚੀਜ਼ ਦਾ ਐਕਸਪੀਰੀਅੰਸ ਹੋਊਗਾ। ਤੇ ਦੂਸਰੀ ਗੱਲ ਇਹ ਹੈ ਵੀ ਹਮੇਸ਼ਾ ਜਦੋਂ ਵੀ ਕੋਈ ਵੀ ਕੰਮ ਕਰਨਾ ਨਾ ਤੁਸੀਂ, ਹਮੇਸ਼ਾ ਫਸਟ ਕਲਾਸ ਕੰਮ ਕਰਨ ਦੀ ਸੋਚਿਓ। ਮੈਂ ਜਦੋਂ ਕੋਈ ਵੀ ਕੰਮ ਕਰਨ ਦੀ ਸੋਚਦਾ ਨਾ, ਮੈਂ ਇੰਟਰਨੈਸ਼ਨਲ ਲੈਵਲ 'ਤੇ ਕੰਮ ਕਰਨ ਦੀ ਸੋਚਦਾ। ਕੋਈ ਵੀ ਮੈਂ ਆਪਦਾ ਡਰੀਮ ਹੁੰਦਾ ਮੇਰਾ, ਮੈਂ ਹਮੇਸ਼ਾ ਉਹਨੂੰ ਇੰਟਰਨੈਸ਼ਨਲ ਲੈਵਲ 'ਤੇ ਸੋਚਦਾ। ਮੈਂ ਇਕੱਲੇ ਜਿਵੇਂ ਅੱਜ ਕੈਨੇਡਾ 'ਚ ਆ, ਮੈਂ ਇਕੱਲੇ ਕੈਨੇਡਾ ਦੇ ਲੈਵਲ ਤੱਕ ਨਹੀਂ ਸੋਚਦਾ। ਸੋ ਜਿਹੜਾ ਆਪਦਾ ਰਵੱਈਆ ਨਾ ਤੁਸੀਂ, ਉਹ ਹਮੇਸ਼ਾ ਫਸਟ ਕਲਾਸ ਰੱਖਿਓ। ਕਦੇ ਵੀ ਇਹ ਨਾ ਸੋਚਿਓ ਵੀ ਹਾਂ ਕੀ ਫਰਕ ਪੈਂਦਾ ਮਾੜੇ ਜਿਹੇ ਕੰਮ ਨਾਲ, ਕੋਈ ਨਾ, ਇਹਨੂੰ ਕਿਹੜਾ ਕਿਸੇ ਨੇ ਦੇਖਣਾ ਨਾ। ਕਦੇ ਇਹ ਚੀਜ਼ ਨਹੀਂ ਕਰਨੀ, ਕਿਉਂਕਿ ਤੁਹਾਡਾ ਹੱਥ ਨਾ ਉਵੇਂ ਹੀ ਫਿਰ ਸੈਕਿੰਡ ਕਲਾਸ ਵਾਲੀ ਹੋ ਜਾਊਗਾ। ਮੈਂ ਕੱਲ੍ਹ ਪਰਸੋਂ ਸਟੋਰੀ ਪਾਈ ਸੀ ਮੈਂ ਕਿਤਾਬ ਦੇ ਵਿੱਚੋਂ, ਉਹਦੀ ਲਾਸਟ ਵਾਲੀ ਲਾਈਨ ਲਿਖੀ ਹੋਈ ਸੀ, ਵੀ ਜਿਹੜੇ ਲੋਕਾਂ ਦਾ ਰਵੱਈਆ ਸੈਕਿੰਡ ਕਲਾਸ ਵਾਲਾ ਹੁੰਦਾ, ਉਹ ਹਮੇਸ਼ਾ ਸਾਰੀ ਉਮਰ ਸੈਕਿੰਡ ਕਲਾਸ ਹੀ ਰਹਿੰਦੇ ਨੇ। ਫਿਰ ਉਹ ਕੋਈ ਬਾਹਲੀਆਂ ਵੱਡੀਆਂ ਅਚੀਵਮੈਂਟਾਂ ਨਹੀਂ ਹਾਸਲ ਕਰ ਪਾਉਂਦੇ ਜ਼ਿੰਦਗੀ 'ਚ। ਸੋ ਇਹ ਗੱਲਾਂ ਦਾ ਜ਼ਰੂਰ ਧਿਆਨ ਰੱਖਿਓ। ਇਹ ਚੀਜ਼ਾਂ ਮੈਂ ਫੋਲੋ ਕੀਤੀਆਂ ਸ਼ੁਰੂ ਤੋਂ ਹੀ, ਹੁਣ ਤੱਕ ਵੀ ਫੋਲੋ ਕਰਦਾ, ਤਾਂ ਮੈਂ ਬਹੁਤ ਚੀਜ਼ਾਂ ਪ੍ਰਾਪਤ ਕਰਨੀਆਂ ਜ਼ਿੰਦਗੀ 'ਚ। ਮੇਰਾ ਹੱਥ ਵਧੀਆ ਸਾਫ਼ ਹੈ ਕੰਮ ਦੇ ਵਿੱਚ। ਸੋ I hope ਤੁਹਾਨੂੰ ਅੱਜ ਦੇ ਵਲੌਗ 'ਚ ਕੁਛ ਨਾ ਕੁਛ ਸਿੱਖਣ ਨੂੰ ਮਿਲਿਆ ਹੋਊਗਾ। ਫੇਰ ਜਲਦੀ ਮਿਲਾਂਗੇ ਨਵੀਂ ਵੀਡੀਓ 'ਚ ਨਵੇਂ ਖਿਆਲਾਂ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।